ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਪਿੰਡ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ ਤੇ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਅੱਜ ਦੀ ਵੀਡੀਓ ਵਿੱਚ ਤਿੰਨ ਨਗ ਦਿਖਾਉਣੇ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ, ਤਿੰਨੇ ਨਗ ਸੂਏ ਸਵਾਏ ਆ, ਜਿਹਦੇ ਵਿੱਚ ਤੁਹਾਨੂੰ ਜਰਸੀ ਪੱਖ ਤੇ HF ਮਿਲ ਜੂ। ਬਾਕੀ ਗੱਲਾਂ ਬਾਤਾਂ ਡਿਟੇਲ ਆਪਾਂ ਮਾਲਕ ਤੋਂ ਕਰ ਲਾਂਗੇ। ਹਰ ਵਾਰੀ ਬੇਨਤੀ ਇਹੀ ਹੁੰਦੀ ਹੈ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਹੈ। ਜਿਵੇਂ ਸੂਏ ਸਵਾਏ ਪਸ਼ੂ ਦੋ ਡੰਗ ਤੁਸੀਂ ਚੋ ਸਕਦੇ ਹੋ, ਜਿਹੜਾ ਗੱਭਣ ਪਸ਼ੂ ਉਹਦੇ ਤੁਸੀਂ ਥਣ ਪਾਸ ਕਰਨਾ ਤੁਹਾਡਾ ਹੱਕ ਹੁੰਦਾ ਹੈਗਾ। ਬਾਕੀ ਅੱਜ ਤਾਂ ਸੂਏ ਸਵਾਏ, ਗੱਲਾਂ ਬਾਤਾਂ ਡਿਟੇਲ ਮਾਲਕ ਨਾਲ ਲੈ ਲੈਣੀ ਹੈ। ਸਤਿ ਸ੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦੀ ਬਈ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਮੋਬਾਈਲ ਨੰਬਰ 88476 70927, 88476 70927।
ਠੀਕ ਆ। ਨੰਬਰ ਜਿਹੜਾ ਦੋਸਤੋ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਵੱਜਦਾ ਚੱਲੀ ਜਾਊਗਾ। ਬਈ ਇੱਕ ਨੰਬਰ ਸ਼ੁਰੂ ਕਰ ਲਈਏ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਰਾਤ ਸੂਈ ਆ, ਰੀਜਨਲ ਦੂਜਾ ਸੂਆ ਸੂਈ ਆ, ਮਗਰ ਵੱਛੀ ਆ, ਜੇਰ ਉਹ ਪਈ ਆ।
ਠੀਕ ਆ। ਠੀਕ ਆ।
ਹਾਂ ਹਾਂ, ਬੱਠਲ
ਆ ਬੱਠਲ ਚ? ਠੀਕ ਆ। ਆ ਬਈ ਦੋਸਤੋ ਜੇਰ ਇੱਕ ਵਾਰੀ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ।
ਵੀਡੀਓ ਵੀ ਆਪਣੇ ਕੋਲੇ ਪਈ ਆ ਵੀਰੇ, ਗੱਬਣ ਦੀ ਵੀ ਆ, ਸੂੰਦੀ ਦੀ ਵੀ ਆ, ਜੇਰ ਪੈਂਦੀ ਦੀ ਵੀ ਆ, ਸਾਰੀ ਵੀਡੀਓ ਆਪਣੇ ਕੋਲੇ ਪਈ ਆ।
ਠੀਕ ਆ।
ਹਾਂ, ਮਗਰ ਵੱਛੀ ਆ ਬਾਈ।
ਮਗਰ ਆ ਗਈ ਵੱਛੀ। ਠੀਕ ਆ।
ਹਾਂ,
ਤੇ ਕੀ ਦੁੱਧ ਦੀ ਰਿਪੋਰਟ ਹੈ ਇਹਦੀ?
ਬਾਈ ਦੁੱਧ ਦੀ ਰਿਪੋਰਟ ਮਾਲਕਾਂ ਨੇ ਦੱਸਿਆ 16-17 ਕਿਲੋ, ਕੋਈ 15 ਕਿਲੋ ਮੰਨ ਕੇ ਲੈ ਜਾਵੇ।
ਠੀਕ ਆ। ਠੀਕ ਆ।
ਹਾਂ, ਸੁਬਾਹ ਵੱਛੀ ਨੂੰ ਜਗਾ ਕੇ 5.5 ਕਿਲੋ ਵਾਂਗੂ ਬਾਈ ਕੱਢਿਆ ਆਪਾਂ।
ਤੇ ਠੀਕ ਆ।
ਹਾਂ
ਤੇ ਥਣਾਂ ਥੁਣਾ ਦੀ ਕਿਵੇਂ ਨਿਕਲੀ?
ਬਾਈ, ਥਣਾਂ ਦੀ ਚਵਾਈ ਦੀ ਇੱਕ ਨੰਬਰ ਆ ਬਸ।
ਇੱਕ ਨੰਬਰ। ਠੀਕ ਆ।
ਬਾਕੀ ਹਾਈਟ ਦੱਸ ਦੇ ਬਾਈ, ਹਾਈਟ ਮੰਨ ਕੇ ਚੱਲ ਵੀ ਜਿੱਡੀ ਕੀ ਜਰਸੀ ਦੀ ਮੀਡੀਅਮ ਹੁੰਦੀ ਆ ਓਡੀ ਕਾ, ਤੇ ਲੇਵੇ ਭਾਂਡੇ ਕੰਨੀਓ ਕੋਈ ਅੰਤ ਨਹੀਂਗਾ।
ਠੀਕ ਆ। ਠੀਕ ਆ।
ਹਾਂ,
ਲੋ ਦੋਸਤੋ ਹਾਈਟ ਜਿਹੜੀ ਕੱਦ ਕਾਠ ਇਹਦਾ ਤੁਸੀਂ ਬਾਈ ਦੇ ਕੱਦ ਕਾਠ ਤੋਂ ਵੀ ਆਈਡੀਆ ਲਾ ਸਕਦੇ ਹੋ। ਬਾਈ ਨਾਲ ਹੀ ਤੁਰਿਆ ਜਾਂਦਾ, ਇੱਥੋਂ ਤੁਹਾਨੂੰ ਆਈਡੀਆ ਲੱਗ ਜੂਗਾ। ਕੱਦ ਕਾਠ ਕੋਈ ਬਾਹਲੀ ਵੱਡੀ ਨਾ ਤੁਸੀਂ ਸਮਝੋ। ਤੇ ਬਾਕੀ ਹਵਾਨੇ ਤੋਂ ਤੁਸੀਂ ਜੱਜਮੈਂਟ ਲਾ ਲੈਣੀ। ਦੁੱਧ ਦੀ ਬਾਈ ਦੱਸਦਾ ਵੀ 5 ਲੀਟਰ ਵੱਛੀ ਨੂੰ ਚੁੰਘਾ ਕੇ ਜਿਹੜਾ ਬੋਲਾ ਕੱਢਿਆ। ਮਗਰ ਇਹਦੇ ਵੱਛੀ ਆ ਜਰਸੀ ਦੀ, ਵੱਛੀ ਬੜੀ ਚੰਗੀ ਹੈ, ਵੱਛੀ ਦੀ ਕੁਆਲਿਟੀ। ਵੱਛੀ ਵੀ ਆਪਾਂ ਤੁਹਾਨੂੰ ਕੇਰਾਂ ਦਿਖਾ ਦਿੰਦੇ ਆ। ਕੇਰਾਂ ਤੁਸੀਂ ਇਸ ਵੈੜ ਦਾ ਥਣ ਤੇ ਹਵਾਨਾ ਦੇਖੋ, ਹਵਾਨਾ ਦੇਖੋਗੇ ਦੋਸਤੋ ਇਹਦਾ ਦੋਨੇ ਪਾਸੇ ਏਦਾਂ ਖੁੱਚਾਂ ਤੇ ਪਿੱਛੇ ਦੀ ਵੀ ਤੇ ਅੱਗੇ ਨੂੰ ਵੀ ਇਹਦੀ ਅਗਾੜੀ ਚੰਗੀ ਦਿਖਦੀ ਹੈ। ਠੀਕ ਆ।
15-16 ਕਿਲੋ ਖੁੱਲਾ ਦੁੱਧ ਪਿਆਊਗੀ ਬਾਈ, ਬਾਕੀ ਜਿਹੜਾ ਹੋਊਗਾ ਮੱਝਾਂ ਵਰਗਾ ਹੋਊ।
ਠੀਕ ਆ ਬਈ, ਮੱਝਾਂ ਵਰਗਾ। ਬਾਕੀ ਥਣ ਆਗੇ ਚਾਰ ਹੀ ਹੱਥੀ ਚਵਾਈ ਵਾਲਾ ਥਣ, ਥਣ ਨੇੜੇ ਤੋਂ ਦਿਖਾਣਾ ਦੁੱਧ ਦੋਸਤੋ ਬਾਈ ਇਹਦਾ 15 ਕਿਲੋ ਦੁੱਧ ਪਾ ਦੂਗੀ ਖੁੱਲਾ।
ਹਾਂ, ਚਾਰ ਹੀ ਥਾਂ।
ਬਾਕੀ ਤੁਹਾਡੀ ਸੇਵਾ ਤੇ ਸਮਝ ਵੀ ਤੁਸੀਂ ਇਹਦਾ ਦੁੱਧ ਕਿੰਨਾ ਚੋ ਸਕਦੇ ਹੋ। ਮਗਰ ਆ ਗਈ ਆਹ ਵੱਛੀ, ਵੱਛੀ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ। ਠੀਕ ਆ ਬਈ, ਇਹਦਾ ਫਿਰ ਮੁੱਲ ਕੀ ਰਹੂਗਾ?
ਮੁੱਲ ਬਾਈ ਕੋਈ 55 ਨਹੀਂਗਾ, 52,000 ਚ ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ।
ਹਾਂ,
ਲਓ ਦੋਸਤੋ ਮੁੱਲ ਬਾਈ ਦਾ 52,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਸੌਦਾ ਜਿਹੜਾ ਤੁਸੀਂ ਲਾਉਣਾ ਹੈਗਾ ਫੋਨ ਲਾਏ ਤੋਂ ਪਤਾ ਲੱਗ ਜਾਊਗਾ ਵੀ ਬਾਈ ਕਿੰਨਾ ਕੁ ਮਾਣ ਤਾਣ ਕਰਦਾ। ਪਲੱਸ ਪੁਆਇੰਟ ਹੋ ਜਾਂਦੀ ਹੈ ਜਦੋਂ ਮਗਰ ਆ ਜਾਂਦੀ ਹੈ ਵੱਛੀ। ਅੱਗੇ ਚੱਲ ਵੜ ਗਏ ਵੀ ਆਪਾਂ 2 ਨੰਬਰ।
ਆਈ ਦਿਖਾਣੇ HF ਸੱਜਰ ਸੂਈ ਬਾਈ।
ਹਾਂ, ਇਹ ਦਿਖਾ ਦੇ ਬਈ, ਇਹ ਕਿਹੜਾ ਸੂਆ ਬਈ,
ਇਹ ਪਹਿਲਾ ਸੂਆ, ਮੂੰਹੋਂ ਛੇ ਦੰਦ ਆ ਬਾਈ।
ਕਦੋਂ ਦੀ ਸੂਈ ਵੀ ਆ?
ਇਹਨੂੰ ਅੱਜ ਬਾਈ 17ਵਾਂ ਦਿਨ ਹੋ ਗਿਆ ਸੂਈ ਨੂੰ, ਮੈਲੇ ਤੋਂ ਚੱਲੀ ਜਾਂਦੀ।
ਅੱਛਾ, ਹੁਣ ਤਾਂ ਦੁੱਧ ਹੀ ਫਿਰ ਕਿੰਨਾ ਦੁੱਧ ਹਾਜ਼ਰ ਆ?
ਹਾਂ ਹਾਂ ਹਾਂ, ਦੁੱਧ ਆ ਬਾਈ। ਦੁੱਧ ਬਾਈ ਦਿਖਾਵੇ ਵਾਲਾ ਦਿਖਾਉਣਾ 16-17 ਵੀ ਦਿਖਾ ਦਾਂਗੇ, ਜਿਹੜਾ ਸਹੀ ਮਿਣਨ ਵਾਲਾ ਲੀਟਰ ਮਾਰਨ ਵਾਲਾ ਵਾ 14 ਤੋਂ 15 ਕਿਲੋ ਦੇ ਵਿੱਚ ਆ ਬਾਈ।
ਠੀਕ ਆ।
ਹਾਂ, ਇਹ ਉਹੋ ਜਿਹੀ ਘਰੋਂ ਆਈ ਆ, ਮੰਨ ਕੇ ਚੱਲ ਦੁੱਧ ਵੱਧਦੀ ਤੁਰੀ ਆਉਂਦੀ ਆ, ਜੇ ਸੇਵਾ ਹੋ ਗਈ ਲੇਟੀ ਲੂਟੀ ਪੈਣ ਲੱਗੀ ਤੇ ਦੁੱਧ ਹੋਰ ਵੀ ਕਰਦੀ।
ਠੀਕ ਆ।
ਹਾਂ।
ਹੁਣ 14 ਮੰਨ ਕੇ ਸੌਦਾ ਕਰ ਲਿਆ ਅਗਲਾ।
ਬਾਈ 15 ਕਿਲੋ ਦੁੱਧ ਜਿਵੇਂ ਮਰਜ਼ੀ ਕੋਈ ਮੰਨ ਲਵੇ, ਪਰ 14 ਮੰਨ ਕੇ ਸੌਦਾ ਕਰ ਲਵੇ ਹੋਰ।
ਅੱਛਾ। ਠੀਕ ਆ।
ਹਾਂ, ਥੋੜਾ ਜਿਹਾ ਇਹ ਆਈ ਹੋਏ ਜੇ ਘਰੋਂ ਦਿਖਾ ਦੇ ਆ, ਪੈਰਾਂ ਪੂਰਾਂ ਦਾ ਪੱਕਾ ਮੰਨਦੀ ਆ, ਪੈਰਾਂ ਵਾਲੇ ਨੂੰ ਫੋਨ ਜ਼ਰੂਰ ਲਾਇਆ ਵਾ।
ਠੀਕ ਆ।
ਹਾਂ।
ਤੇ ਥਣਾਂ ਥੁਣਾ ਦੀ ਚਵਾ ਪਸਮਾ ਦੀ?
ਬਾਈ ਚਵਾ ਪਸਮਾ ਦੀ ਜਮਾ ਓਕੇ ਆ, ਬਾਕੀ ਠੰਡੀ ਸੀਲ ਆ ਲੈ।
ਠੀਕ ਆ।
ਬਾਕੀ ਆਏ ਆ ਫਿੱਟ ਜੇ ਹਵਾਨੇ ਦੀ ਆ।
ਠੀਕ ਆ। ਤੇ ਜੇਰ ਜੂਰ ਦੀ ਕਿਵੇਂ?
ਬਾਈ ਜੇਰ ਜੂਰ ਦੀ ਕੰਪਲੀਟ ਆ, ਮੈਲੇ ਤੋਂ ਚੱਲੀ ਜਾਂਦੀ।
ਕੰਪਲੀਟ।
ਹਾਂ।
ਠੀਕ ਆ। ਦੋ ਡੰਗ ਚੋ ਸਕਦਾ ਅਗਲਾ?
ਬਾਈ ਚਾਰ ਡੰਗ ਚੋ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਅਗਲਾ।
ਠੀਕ ਆ। ਲਓ ਦੋਸਤੋ, ਇਹ ਵੀ ਸੂਈ ਸਵਾਈ 17 ਕੁ ਦਿਨ ਸੂਈ ਨੂੰ, ਮਗਰ ਇਹਦੇ ਆ ਗਿਆ ਨਾ ਵੱਛਾ ਆ ਗਿਆ।
ਹਾਂ ਬਾਈ, ਇਹਦੇ ਮਗਰ ਬੱਚਾ।
ਆਹ ਬੱਚਾ।
ਹਾਂ।
ਠੀਕ ਆ। ਬਾਕੀ ਵੱਛੇ ਦਾ ਤੁਹਾਨੂੰ ਆਈਡੀਆ ਲੱਗ ਜਾਊਗਾ। ਸੂਈ ਦਾ ਦੁੱਧ ਬਾਈ ਦੱਸਦਾ ਵੀ 15 ਲੀਟਰ ਮੰਨ ਕੇ ਤੁਸੀਂ ਆ ਜਾਓ, ਦੋ ਡੰਗ ਚੋਣ ਵਾਲਾ।
ਲੈ ਐ ਨਹੀਂ ਵੀ ਲੂਣ ਦਾ ਲੱਤ ਸੜ ਕਰੂ, ਕੋਈ ਚੱਕਰ ਵਾਲੀ ਗੱਲ ਨਹੀਂ ਹੂੰ।
ਠੀਕ ਆ ਬਈ। ਲਓ ਹਵਾਨਾ ਇਹਦਾ ਆ ਗਿਆ ਫਿਕਸ ਜਾ।
ਬਾਕੀ ਟਾਈਮ ਦਿਖਾ ਦੇ, ਅਜੇ ਟਾਈਮ ਵੀ ਕੁਛ ਵੀ ਨਹੀਂ ਹੋਇਆ।
ਠੀਕ ਆ। ਦਿਖਾ ਦੀ ਸਮਾਂ ਆਪਦੇ ਫੋਨ ਤੇ 11:52। ਤੇ ਇਹਦਾ ਬਈ ਮੁੱਲ ਕੀ ਰਹੂਗਾ ਫਿਰ?
ਮੁੱਲ ਇਹਦਾ ਵੀ ਬਾਈ ਮੰਨ ਕੇ ਚੱਲ 50,000 ਚ ਮਾਣ ਤਾਣ ਕਰ ਦਾਂਗੇ।
50,000 ਦੇ ਵਿੱਚ।
ਹਾਂ।
ਠੀਕ ਆ। ਲਓ ਉਸ ਬਰੀਡ ਦੀ ਵੀ ਆ ਗਈ ਚੰਗੀ ਤੇ ਇਹਦਾ ਕੱਦ ਕਾਠ ਆ ਗਿਆ ਸੋਹਣਾ। 50,000 ਦੇ ਵਿੱਚੋਂ।
ਬਾਕੀ ਸਿੱਗੀ ਆ ਮੂੰਹੋਂ ਬਾਈ।
ਠੀਕ ਆ।
ਹਾਂ।
50,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਚਮਕ ਚੁਮਕ ਵਾਲੀ। ਅੱਗੇ ਆ ਜਾਈਏ 2 ਨੰਬਰ, 3 ਨੰਬਰ।
ਇਹ ਤੋਕੜਾ।
ਇਹ ਤੋਕੜ ਆ ਗਈ।
ਹਾਂ ਬਾਈ, ਤੋਕੜਾ।
ਦੁੱਧ ਕਿੰਨਾ ਬਈ ਇਹਦੇ ਥੱਲੇ?
ਦੁੱਧ ਬਾਈ 7 ਕਿਲੋ, ਕੋਈ 6 ਕਿਲੋ ਮੰਨ ਕੇ ਲੈ ਕੇ ਜਾਵੇ।
ਦੋ ਡੰਗ ਚੋ ਸਕਦਾ ਵੀ ਅਗਲਾ?
ਬਾਈ ਚਾਰ ਡੰਗ ਚ ਹੋਵੇ।
ਠੀਕ ਆ।
ਹਾਂ।
ਥਣਾਂ ਦੀ ਚਵਾ ਪਸਮਾ ਦੀ?
ਬਾਈ ਥਣਾਂ ਥੁਣਾ ਦੀ ਓਕੇ ਆ।
ਓਕੇ ਆ।
ਹਾਂ।
ਠੀਕ ਆ। ਸੂਆ ਕਿਹੜਾ ਆ ਗਿਆ ਇਹਦਾ?
ਸੂਆ ਬਾਈ ਕੋਈ ਆਪਦੀ ਸਮਝ ਨਾਲ ਲਾ ਲੇ, ਦੂਜਾ ਲਾ ਲੇ, ਤੀਜਾ ਲਾ ਲੇ।
ਠੀਕ ਆ।
ਹਾਂ।
ਲਓ ਸੋ ਕੱਲੀ ਤੋਕੜ ਦਾ ਦੁੱਧ ਬਾਈ ਦਾ ਵੀ 7 ਲੀਟਰ। ਇੱਧਰ ਨੂੰ ਮਾੜਾ ਤੋਰ ਦੀ ਮਾੜਾ।
ਹਾਂ।
ਦੋਨਾਂ ਟਾਈਮਾਂ ਦਾ 7 ਲੀਟਰ, ਤੁਸੀਂ 6 ਮੰਨ ਕੇ ਸੌਦਾ ਕਰ ਲਓ, ਦੋ ਡੰਗ ਤਿੰਨ ਡੰਗ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ। ਬਾਕੀ ਹਵਾਨੇ ਤੋਂ।
ਇਹ ਸੰਗਲ ਪਾਇਆ ਹੋਇਆ ਸੀਗਾ, ਧਲਿਆਰਾ ਪਾਇਆ ਨਹੀਂ ਸੀਗਾ, ਤਾਂ ਨਹੀਂ ਤੋਕੀ।
ਠੀਕ ਆ।
ਹਾਂ।
ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਵਜਨ ਵੁਜਨ ਦੀ ਆ ਗਈ ਚੰਗੀ। ਇਹ ਆ ਗਈ ਕੱਲੀ ਤੋਕੜ। ਤੇ ਬਾਕੀ ਥਣ ਇਹਦਾ ਆ ਗਿਆ ਹੱਥੀ ਚ ਵਗੈਰਾ ਥਣ ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਇੱਥੋਂ ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਵੀ ਦੁੱਧ ਤੁਸੀਂ ਇਹਦਾ ਕਿੰਨਾ ਚੋ ਸਕਦੇ।
ਬਾਕੀ ਐ ਆ ਬਾਈ, ਜਿਹੜਾ ਦੁੱਧ ਵੀ ਇਹਦਾ ਹੈਗਾ ਹੈਗਾ ਮੱਝਾਂ ਵਰਗਾ ਹੀ।
ਅੱਛਾ, ਇਹਦਾ ਵੀ ਮੱਝਾਂ ਵਰਗਾ।
ਹਾਂ। ਹਾਂ।
ਠੀਕ ਆ। ਇਹਦਾ ਦੁੱਧ ਵੀ ਜਿਹੜਾ ਦੋਸਤੋ ਆ ਗਿਆ ਸੰਘਣਾ।
ਐ ਨਹੀਂ ਵੀ ਲੱਤ ਸੜ ਕਰੂ ਲੈ।
ਠੀਕ ਆ।
ਹਾਂ।
ਕੱਲੀ ਤੋਕੜ ਇਹ। ਤੇ ਇਹਦਾ ਫਿਰ ਬਈ ਮੁੱਲ ਕੀ ਰਹੂਗਾ?
ਇਹ 12,000 ਦੀ ਦੇ ਦਾਂਗੇ ਅੱਜ ਬਾਈ।
12,000।
ਹਾਂ।
ਠੀਕ ਆ।
ਜੇ ਕੋਈ ਜੋੜਾ ਲੈ ਲੂਗਾ ਤਾਂ ਮਾਣ ਤਾਣ ਵੱਧ ਕਰ ਦਾਂਗੇ।
ਮਾਣ ਤਾਣ ਵੱਧ ਹੋ ਜਾਊਗਾ। ਠੀਕ ਆ। ਲਓ ਦੋਸਤੋ, ਤਿੰਨ ਨਗ ਦਿਖਾਤੇ, ਤਿੰਨੇ ਸੂਏ ਸਵਾਏ, ਦੋ ਤਾਜ਼ੀਆਂ ਮਗਰ ਵੱਛੀ ਤੇ ਇੱਕ ਆ ਗਈ ਤੋਕੜ ਜਿਹੜੀ 12,000 ਚ ਤੁਹਾਨੂੰ ਮਿਲ ਜਾਣੀ। ਤੇ ਬਾਕੀ ਨੰਬਰ ਥੱਲੇ ਸਕਰੀਨ ਤੇ ਚੱਲੀ ਜਾਊਗਾ, ਬਾਈ ਦਾ ਕੋਈ ਜੋੜਾ ਲੈ ਲੂਗਾ ਤੇ ਵੱਧ ਮਾਣ ਤਾਣ ਹੋ ਜਾਊਗਾ। ਪਿੰਡ ਬਾਈ ਦਾ ਹੈਗਾ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣਾ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।